ਸਤਲੁਜ ਦਰਿਆ ਫਾਜ਼ਿਲਕਾ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਹੋਇਆ। ਹੁਣ ਸ਼ਾਮ ਨੂੰ ਪਾਣੀ ਦਾ ਪੱਧਰ ਕਾਫੀ ਵਧਿਆ ਔਰ ਜੋ ਪੁਲ ਤੋਂ ਅੱਗੇ ਦੇ, ਕਾਵਾਂ ਵਾਲੀ ਪੱਤਣ ਤੋਂ ਅੱਗੇ ਦੇ ਲੋਕ ਹਨ ਜੋ ਉਹ ਆਪਣੇ ਮਾਲ ਪਸ਼ੂ ਉਹਨਾਂ ਨੂੰ ਬਾਹਰ ਸ਼ਿਫਟ ਕਰ ਰਹੇ ਨੇ ਉਰੇ ਸੇਫ ਜਗ੍ਹਾ 'ਤੇ। ਔਰ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਪਰਿਵਾਰਾਂ ਨੂੰ ਜਿਹੜਾ ਸੇਫ ਜਗ੍ਹਾ 'ਤੇ ਲੈ ਜਾਓ, ਜਿੱਥੇ ਰਿਲੀਫ ਕੈਂਪ ਬਣਾਏ ਨੇ ਉੱਥੇ ਲੈ ਕੇ ਜਾਓ। ਮਾਲ ਡੰਗਰ ਨੂੰ ਵੀ ਸੇਫ ਜਗ੍ਹਾ 'ਤੇ ਲੈ ਕੇ ਜਾਓ।
ਚੱਲ ਚੱਲ ਚੱਲ।
ਲਗਾਤਾਰ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਔਰ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਪਾਣੀ ਹੁਣ ਜਿਹੜਾ ਸੜਕਾਂ ਤੋਂ ਉੱਪਰ ਦੀ ਨਿਕਲਣ ਸ਼ੁਰੂ ਹੋ ਗਿਆ, ਕਈ ਜਗ੍ਹਾਵਾਂ ਤੋਂ ਸੜਕਾਂ ਦੇ ਉੱਪਰ ਦੀ ਨਿਕਲਣਾ ਸ਼ੁਰੂ ਹੋ ਗਿਆ ਪਾਣੀ। ਮਾਰ ਜਮਸ਼ੇਰ ਸਾਈਡ 'ਤੇ ਜੋ ਸੜਕਾਂ ਦੇ ਉੱਪਰੋਂ ਬੜੀ ਸਪੀਡ ਦੇ ਨਾਲ ਪਾਣੀ ਨਿਕਲ ਰਿਹਾ, ਤਾਂ ਲੋਕ ਆਪਣੇ ਮਾਲ ਡੰਗਰ ਨੂੰ ਔਰ ਆਪਣੇ ਬਾਲ ਬੱਚੇ ਨੂੰ ਸੁਰੱਖਿਅਤ ਥਾਵਾਂ ਵੱਲ ਲੈ ਕੇ ਜਾਂਦੇ ਹੋਏ ਪ੍ਰਸ਼ਾਸਨ ਵੱਲੋਂ ਵੱਖ-ਵੱਖ ਵਿਭਾਗਾਂ ਦੀਆਂ ਟੀਮਾਂ ਬਣਾ ਕੇ ਜੋ ਹੈ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਲੋਕਾਂ ਨੂੰ ਗਾਈਡ ਕੀਤਾ ਜਾ ਰਿਹਾ ਅਤੇ ਲੋਕਾਂ ਨੂੰ ਸਮੇਂ-ਸਮੇਂ 'ਤੇ ਜਿਹੜਾ ਸਥਿਤੀ ਨਾਲ ਸਥਿਤੀ ਤੋਂ ਜਾਣੂ ਕਰਵਾਇਆ ਜਾ ਰਿਹਾ।